ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਵਿਧਾਇਕ ਬਣਨ ਜਾ ਰਹੇ ਨੇ। ਡਾਕਟਰ ਗੁਰਪ੍ਰੀਤ ਕੌਰ ਨੂੰ ਚੋਣ ਲੜਾਉਣ ਦੀਆਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਕਿੱਥੋਂ ਖਿੱਚੀਆਂ ਗਈਆਂ ਨੇ, ਕਿਵੇਂ ਚੋਣ ਲੜਾਈ ਜਾਣੀ ਹੈ, ਕਿਹੜਾ ਹਲਕਾ ਚੁਣ ਲਿਆ ਗਿਆ ਮੁੱਖ ਮੰਤਰੀ ਦੀ ਧਰਮ ਪਤਨੀ ਨੂੰ ਵਿਧਾਨ ਸਭਾ 'ਚ ਭੇਜਣ ਦੇ ਲਈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਸਕਦੇ ਨੇ। ਉਹਨਾਂ ਨੂੰ ਪੌੜੀਆਂ ਚੜ੍ਹਾਉਣ ਦੇ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੂਤਰਾਂ ਦੇ ਹਵਾਲੇ ਨਾਲ ਕਈ ਅਹਿਮ ਖਬਰਾਂ ਗਰਦਿਸ਼ ਕਰਨ ਲੱਗੀਆਂ ਨੇ ਕਿ ਡਾਕਟਰ ਗੁਰਪ੍ਰੀਤ ਕੌਰ ਨੂੰ ਵਿਧਾਨ ਸਭਾ 'ਚ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਦਰਅਸਲ ਮਾਮਲਾ ਇੰਜ ਹੈ ਕਿ ਪੰਜਾਬ ਵਿਧਾਨ ਸਭਾ ਦੇ ਬਿਲਕੁਲ ਨਾਲ ਲੱਗਦੇ ਗੁਆਂਢ 'ਚ ਹੈ ਹਰਿਆਣਾ ਵਿਧਾਨ ਸਭਾ। ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਨੂੰ ਪੰਜਾਬ 'ਚੋਂ ਨਾ ਸਹੀ, ਹਰਿਆਣੇ ਦੀ ਵਿਧਾਨ ਸਭਾ 'ਚ ਭੇਜਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਅੱਜ ਚੰਡੀਗੜ੍ਹ ਤੋਂ ਛਪਦੇ ਇੱਕ ਅਖਬਾਰ ਨੇ ਖਬਰ ਦਿੱਤੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਜਿਹੜੇ ਆ ਉਹ ਚੋਣ ਲੜ ਸਕਦੇ ਨੇ। ਕਿਹੜੇ ਹਲਕੇ ਤੋਂ ਲੜ ਸਕਦੇ ਨੇ ਹਰਿਆਣਾ ਵਿਧਾਨ ਸਭਾ ਦੀ ਚੋਣ, ਉਹ ਇਹਦੇ ਬਾਰੇ ਗੱਲ ਕਰਦੇ ਹਾਂ। ਜਿਹੜਾ ਖਬਰ ਨਿਕਲ ਕੇ ਆ ਰਹੀ ਹੈ ਕਿ ਸੂਤਰਾਂ ਦੇ ਮੁਤਾਬਕ ਆਮ ਆਦਮੀ ਪਾਰਟੀ ਨੂੰ ਪਿਹੋਵਾ, ਫਰੀਦਾਬਾਦ, ਗੁਰੂਗ੍ਰਾਮ, ਜੀਂਦ, ਕਲਾਇਤ, ਪਾਣੀਪਤ ਦਿਹਾਤੀ ਸੀਟ ਦਿੱਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਸਮਾਜਵਾਦੀ ਪਾਰਟੀ ਨੂੰ ਹਥੀਨ ਤੇ ਸੋਹਣਾ ਸੀਟ ਦਿੱਤੀਆਂ ਜਾ ਸਕਦੀਆਂ ਨੇ। ਦੱਸਿਆ ਜਾ ਰਿਹਾ ਕਿ ਪਿਹੋਵਾ ਤੋਂ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਸਹੁਰਾ ਪਰਿਵਾਰ ਆ ਜਿਹੜਾ ਉਹ ਪਿਹੋਵਾ ਦਾ ਰਹਿਣ ਵਾਲਾ ਆ। ਪਿਹੋਵਾ ਕੁਰੂਕਸ਼ੇਤਰ ਜ਼ਿਲ੍ਹੇ ਦੀ ਵਿਧਾਨ ਸਭਾ ਸੀਟ ਹੈ। ਪੰਜਾਬ ਦੇ ਪਟਿਆਲੇ ਜ਼ਿਲ੍ਹੇ ਦੇ ਨਾਲ ਲਗਭਗ ਸਾਰੇ ਦੇ ਨਾਲ ਪਿਹੋਵਾ ਇਲਾਕਾ ਸਾਰਾ ਜਿਹੜਾ ਲੱਗਦਾ ਆ। ਆਲਮੋਸਟ ਉੱਥੇ ਪੰਜਾਬੀ ਵੱਸਦੇ ਆ, ਖਾਸ ਕਰਕੇ ਜਿਹੜੇ ਪੰਜਾਬੀ ਉਜਾੜੇ ਵੇਲੇ ਉੱਜੜ ਕੇ ਆਏ ਲਹਿੰਦੇ ਪੰਜਾਬ ਚੋਂ, ਉਹ ਜ਼ਿਆਦਾ ਤਾਦਾਦ ਦੇ ਵਿੱਚ ਉੱਥੇ ਵੱਸਦੇ ਆ ਤੇ ਮੇਰੇ ਖਿਆਲ 'ਚ ਡਾਕਟਰ ਗੁਰਪ੍ਰੀਤ ਕੌਰ ਹੋਣਾਂ ਦਾ ਸੰਬੰਧ ਵੀ ਉਧਰਲੇ ਪਾਸੇ ਹੈ। ਚਰਚਾ ਇਹ ਹੈ ਕਿ ਡਾਕਟਰ ਗੁਰਪ੍ਰੀਤ ਕੌਰ ਜਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਦੇ ਸਹੁਰਾ ਸਾਹਿਬ ਨੂੰ ਪਿਹੋਵਾ ਸੀਟ ਤੋਂ ਆਮ ਆਦਮੀ ਪਾਰਟੀ ਚੋਣ ਮੈਦਾਨ 'ਚ ਉਤਾਰ ਸਕਦੀ ਹੈ ਤੇ ਆਮ ਆਦਮੀ ਪਾਰਟੀ ਵੀ ਇਹਨਾਂ ਸੀਟਾਂ ਨੂੰ ਲੈ ਕੇ ਚਰਚਾ 'ਚ ਹੈ, ਕਿਉਂਕਿ ਅੱਜ ਖਬਰ ਦਿੱਤੀ ਤੁਹਾਨੂੰ ਸਵੇਰੇ ਕਿ ਪੰਜ ਸੀਟਾਂ ਤੇ ਮੰਨੀ ਹੈ ਤੇ ਉਹ ਪੰਜ ਸੀਟਾਂ ਦਾ ਵੇਰਵਾ ਇਸ ਪ੍ਰਕਾਰ ਜਿਹੜਾ ਮੈਂ ਤੁਹਾਨੂੰ ਦਿੱਤਾ ਆ। ਇਸੇ ਨਾਲ ਹੀ ਕਲਾਇਤ ਤੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਨੁਰਾਗ ਢਾਂਡਾ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ ਹੈ। ਇਹ ਖਬਰ ਕੁੱਲ ਮਿਲਾ ਕੇ ਨਿਕਲ ਕੇ ਬਾਹਰ ਆਈ ਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਕੀ ਡਾਕਟਰ ਗੁਰਪ੍ਰੀਤ ਕੌਰ ਚੋਣ ਲੜ ਸਕਦੇ ਆ ਜਾਂ ਨਹੀਂ? ਜੇਕਰ ਇਕੱਤਰ ਵੇਰਵਿਆਂ ਦੀ ਗੱਲ ਕੀਤੀ ਜਾਵੇ, ਮੰਗਵਾਲ ਦੇ ਪੋਲਿੰਗ ਸਟੇਸ਼ਨ ਦੇ ਉੱਤੇ, ਸੰਗਰੂਰ ਜ਼ਿਲ੍ਹੇ ਦੇ ਮੰਗਵਾਲ ਪੋਲਿੰਗ ਸਟੇਸ਼ਨ ਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਵੋਟ ਲੋਕ ਸਭਾ ਦੇ ਲਈ ਪਾਈ। ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਵੀ ਵੋਟ ਪਾਈ। ਸੁਭਾਵਿਕ ਜਿਹੀ ਗੱਲ ਹੈ ਕਿ ਦੋਵਾਂ ਨੇ, ਜਿੱਥੇ ਤੱਕ ਅੰਦਾਜ਼ਾ ਹੈ ਕਿ ਮੀਤ ਹੇਰ ਨੂੰ ਪਾਈ ਹੋਣੀ ਹੈ। ਚਲੋ ਅਲੱਗਾ ਗੱਲ ਹੈ, ਲਾਈਟਰ ਨੋਟ ਦੇ ਉੱਤੇ ਗੱਲ ਹੈ।
ਦੋਵਾਂ ਨੇ ਵੋਟ ਪਾਈ। ਹੁਣ ਜੇ ਡਾਕਟਰ ਗੁਰਪ੍ਰੀਤ ਕੌਰ ਦੀ ਵੋਟ ਪੰਜਾਬ ਦੇ ਵਿੱਚ ਹੈ, ਫਿਰ ਇੱਕੋ ਦਮ ਵੋਟ ਕੱਟ ਕੇ ਹਰਿਆਣੇ ਦੇ ਵਿੱਚ ਕਿਵੇਂ ਚਲੇਗੀ? ਜਿੱਥੇ ਤੱਕ ਮੇਰਾ ਖਿਆਲ ਹੈ ਕਿ ਹਰਿਆਣੇ ਦੀਆਂ ਵੋਟਾਂ ਦੇ ਲਈ ਅੰਤਮ ਵੋਟਰ ਸੂਚੀ ਜਿਹੜੀ ਹੈ ਉਹ 2024 ਦੀਆਂ ਲੋਕ ਸਭਾ ਚੋਣਾਂ ਵਾਲੀ ਨੂੰ ਹੀ ਰੱਖਿਆ ਗਿਆ ਹੈ, ਉਹਦੇ ਵਿੱਚ ਸਰਸਰੀ ਸੁਧਾਈ ਨੂੰ ਸਾਈਡ ਤੇ ਰੱਖ ਦਿੱਤਾ ਜਾਵੇ। ਇਸ ਕਰਕੇ ਡਾਕਟਰ ਗੁਰਪ੍ਰੀਤ ਕੌਰ ਦੇ ਚਾਂਸ ਕਾਫੀ ਘੱਟ ਨੇ, ਕਿ ਬਹੁਤ ਘੱਟ ਚਾਂਸ ਨੇ ਕਿ ਉਹ ਚੋਣ ਲੜ ਸਕਣ, ਕਿਉਂਕਿ ਉਹਨਾਂ ਦੀ ਵੋਟ ਪੰਜਾਬ ਦੇ ਵਿੱਚ ਹੈ। ਮੰਗਵਾਲ ਪੋਲਿੰਗ ਬੂਥ ਦੇ ਇੱਕ ਪੋਲਿੰਗ ਜਿਹੜਾ ਆ BLO, ਜਿਹਨੂੰ ਪੋਲਿੰਗ ਅਫਸਰ ਕਹਿੰਦੇ ਆ, ਪੋਲਿੰਗ ਬੂਥ ਅਫਸਰ ਕਹਿੰਦੇ ਆ, ਉਹਦੇ ਵੱਲੋਂ ਕਨਫਰਮ ਕੀਤਾ ਗਿਆ ਕਿ ਵੋਟ ਕਾਸਟ ਵੀ ਕੀਤੀ ਗਈ ਲੋਕ ਸਭਾ ਚੋਣਾਂ ਦੇ ਵਿੱਚ ਤੇ ਵੋਟ ਇੱਥੇ ਹੈ, ਯਾਨੀ ਕਿ ਡ੍ਰੀਮਲੈਂਡ ਵਾਲੇ ਜਿਹੜਾ ਉਹਨਾਂ ਦਾ ਘਰ ਹੈ, ਡ੍ਰੀਮਲੈਂਡ ਕਲੋਨੀ ਸੰਗਰੂਰ ਵਾਲਾ, ਉੱਥੇ ਉਹਨਾਂ ਦੀ ਵੋਟ ਹੈਗੀ ਹੈ। ਹੁਣ ਸਵਾਲ ਇਹ ਹੈ ਕਿ ਕੀ ਫਿਰ ਉਹ ਲੋਕ ਵਿਧਾਨ ਸਭਾ ਦੀ ਚੋਣ ਹਰਿਆਣੇ ਵਾਲੀ ਲੜ ਸਕਦੇ ਨੇ? ਜੇਕਰ ਵੋਟ ਸੰਗਰੂਰ ਦੇ ਵਿੱਚ ਹੈ, ਪੰਜਾਬ ਦੇ ਵਿੱਚ ਹੈ, ਤਾਂ ਇਹਦਾ ਸਿੱਧਾ ਤੇ ਸਪਸ਼ਟ ਜਵਾਬ ਹੈ ਕਿ ਉਹ ਨਹੀਂ ਲੜ ਸਕਦੇ। ਜੇ ਰਾਤ ਬਰਾਤੇ ਵੋਟ ਕਟਾ ਕੇ ਲੈ ਗਏ ਤੇ ਭੇਵੇ ਦੀ ਵੋਟਰ ਸੂਚੀ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਨਾਂ ਦਰਜ ਕਰਾ ਲਿਆ, ਤਾਂ ਇੱਕ ਅਲੱਗਾ ਗੱਲ ਹੈ, ਫਿਰ ਉਹ ਲੜ ਸਕਦੇ ਨੇ, ਫਿਰ ਕੋਈ ਰੋਕ ਨਹੀਂ ਸਕਦਾ। ਪਰ ਐਡੀ ਛੇਤੀ ਇਹ ਸੰਭਵ ਕਿਵੇਂ ਹੈ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਜਿੱਥੋਂ ਤੱਕ ਰਹੀ ਸਹੁਰਾ ਸਾਹਿਬ ਵਾਲੀ ਗੱਲ, ਉਹ ਹੋ ਸਕਦੀ ਹੈ, ਉਹਦੇ 'ਚ ਮੈਨੂੰ ਨਹੀਂ ਲੱਗਦਾ ਕਿ ਕੋਈ ਦਿੱਕਤ ਹੋਊਗੀ ਕਿ ਉਹ ਚੋਣ ਨਹੀਂ ਲੜ ਸਕਦੇ। ਨੈਤਿਕ ਤੌਰ ਤੇ, ਜਿਹੜਾ ਟੈਕਨੀਕਲ ਤੌਰ ਤੇ ਤਾਂ ਨਹੀਂ ਕੋਈ ਦਿੱਕਤ ਹੋਣੀ, ਨੈਤਿਕ ਤੌਰ ਦੇ ਉੱਤੇ ਵੱਡੀ ਦਿੱਕਤ ਹੈ। ਜਿਹੜੇ ਲੋਕ ਇਹ ਗੱਲਾਂ ਕਹਿ ਕੇ ਪਾਰਟੀ ਬਣਾਈ ਤੇ ਲੋਕਾਂ ਨੂੰ ਪਿੱਛੇ ਲਾਇਆ ਕਿ ਇਹਨਾਂ ਦੇ ਤਾਂ ਕਾਕਾ ਜੀ, ਬੀਬਾ ਜੀ, ਇਹਨਾਂ ਦੇ ਫਲਾਨਾ ਜੀ, ਇਹਨਾਂ ਦੇ ਜਵਾਈ, ਸੁਖਬੀਰ ਸਿੰਘ ਬਾਦਲ ਬਾਰੇ ਕਿਹਾ ਜਾਂਦਾ ਸੀਗਾ, ਸੁਖ ਪ੍ਰਕਾਸ਼ ਸਿੰਘ ਬਾਦਲ ਬਾਰੇ, ਪਿਓ ਮੁੱਖ ਮੰਤਰੀ, ਪੁੱਤ ਉਪ ਮੁੱਖ ਮੰਤਰੀ, ਜਵਾਈ ਫੂਡ ਸਪਲਾਈ ਮੰਤਰੀ, ਪੁੱਤ ਦਾ ਸਾਲਾ ਮਾਲ ਮੰਤਰੀ, ਬੀਬਾ ਜੀ ਜਾਣੀ ਕਿ ਹਰਸਿਮਰਤ ਕੌਰ ਬਾਦਲ ਬਾਰੇ ਕਿਹਾ ਜਾਂਦਾ ਸੀ ਕਿ ਨੂੰਹ ਲੋਕ ਸਭਾ ਮੈਂਬਰ, ਇਸ ਤਰ੍ਹਾਂ ਕਹਿ ਕੇ ਲੋਕਾਂ ਨੂੰ ਭੰਡਿਆ ਜਾਂਦਾ ਸੀ ਸਿਆਸੀ ਤੌਰ ਦੇ ਉੱਤੇ। ਕੀ ਫਿਰ ਮੁੱਖ ਮੰਤਰੀ ਭਗਵੰਤ ਮਾਨ ਜੇ ਆਪਣੇ ਸਹੁਰੇ ਨੂੰ ਟਿਕਟ ਦਿਵਾਉਂਦੇ ਨੇ ਤੇ ਜਾਂ ਟਿਕਟ ਦਿੱਤੀ ਜਾਂਦੀ ਹੈ, ਤਾਂ ਕੀ ਫਿਰ ਇਹ ਉਹੀ ਲੀਹਾਂ ਨਹੀਂ ਜਿਨ੍ਹਾਂ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਚੱਲਿਆ ਕਰਦੇ ਸੀ ਇੱਕ ਸਮੇਂ, ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਉਹਨਾਂ ਲੀਹਾਂ ਨੂੰ ਅਪਣਾ ਲਿਆ ਤੇ ਬਦਲਾਅ ਬਦਲੂ, ਫਿਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹਦੇ ਨਾਲ ਕੀ ਬੀਤੀ ਹੋਣੀ ਹੈ ਵਿਚਾਰੇ ਨਾਲ, ਉਹ ਵੀ ਮੱਥੇ ਤੇ ਹੱਥ ਮਾਰੂਗਾ। ਚਲੋ ਪਾਰਟੀਆਂ ਨੇ, ਪਾਰਟੀਆਂ ਦੇ ਅੰਦਰੂਨੀ ਫੈਸਲੇ ਹੁੰਦੇ ਆ, ਅਸੀਂ ਉਹ 'ਚ ਕੌਣ ਹੁੰਦੇ ਆ ਦਖਲਅੰਦਾਜ਼ੀ ਕਰਨ ਵਾਲੇ। ਪਰ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਡਾਕਟਰ ਗੁਰਪ੍ਰੀਤ ਕੌਰ ਨੂੰ ਚੋਣ ਲੜਨੀ ਚਾਹੀਦੀ ਹੈ ਹਰਿਆਣਾ ਵਿਧਾਨ ਸਭਾ ਦੀ, ਜਾਂ ਫਿਰ ਪੰਜਾਬ ਦੀ ਕੋਈ ਆਮ ਆਦਮੀ ਪਾਰਟੀ ਜਿਹੜੀਆਂ ਚਾਰ ਉਪ ਚੋਣਾਂ 'ਚ ਜਾ ਰਹੀ ਹੈ, ਉੱਥੋਂ ਚੋਣ ਲੜਨੀ ਚਾਹੀਦੀ ਹੈ? ਕੀ ਤੁਹਾਡੇ ਸਿਗਨਲ ਨੇ, ਤੁਸੀਂ ਕੀ ਮੰਨਦੇ ਹੋ ਇਹ ਗੱਲ? ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਕੀ ਪਰਿਵਾਰਵਾਦ ਦਾ ਵਿਰੋਧ ਕਰਨ ਵਾਲੀ ਪਾਰਟੀ ਅੱਜ ਪਰਿਵਾਰਵਾਦ ਦੇ ਜੇ ਲੀਹਾਂ ਤੇ ਚੱਲਦੀ ਹੈ, ਜੇਕਰ ਇੱਦਾਂ ਹੋ ਜਾਂਦਾ ਹੈ, ਜੇਕਰ ਚੰਡੀਗੜ੍ਹ ਤੋਂ ਪ੍ਰਕਾਸ਼ਿਤ ਹੁੰਦੇ ਅਖਬਾਰ ਦੀ ਇਹ ਖਬਰ ਸੱਚ ਹੈ, ਤਾਂ ਕੀ ਨੈਤਿਕ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।